ਮੰਗਾਂ ਹੈ ਬੈਂਸ
ਸਰ, ਕਰ ਰਹੇ ਆ, ਰੋਜ਼ ਕਰ ਰਹੇ ਆ, ਜਿਨ੍ਹਾਂ ਦੀ ਇਹ ਹੋਈ।
ਸਾਡੇ ਮਸਲੇ ਹੱਲ ਕੀਤੇ।
ਯਾਰ, ਸੁਣ ਲਓ ਗੱਲ ਮੈਂ ਬਿਨਾਂ-
ਸਾਹਿਬ ਨੇ। ਅਸੀਂ ਕੱਚੇ ਅਧਿਆਪਕ ਆ ਜੀ, ਚੌਦਾਂ ਚੌਦਾਂ ਸਾਲਾਂ ਤੋਂ, ਅਠਾਰਾਂ ਅਠਾਰਾਂ ਸਾਲਾਂ ਤੋਂ ਰੁਲ ਰਹੇ ਸੀ। ਅ, ਇਹਨਾਂ ਨੇ ਵੋਟਾਂ ਸਾ- ਪਹਿਲਾਂ ਵਾਅਦਾ ਕੀਤਾ ਸੀ ਜੀ ਸਾਡਾ। ਤੁਰੰਤ ਬਿਨਾਂ ਕਿਸੇ ਧਰਨੇ ਤੋਂ, ਬਿਨਾਂ ਰੈਲੀ ਤੋਂ ਸਰਕਾਰ ਨੇ ਆਪਣੀ ਸਾਫ਼ ਨੀਤ ਨਾਲ
ਪੇਡ ਬੰਦੇ ਨਹੀਂ ਜੀ ਮੇਰੇ ਇਹ ਇਹ ਮੈਂ ਮੈਂ ਇਹਨਾਂ ਨੂੰ ਨਹੀਂ ਜਾਣਦਾ ਜੀ, ਮੈਂ ਕਿਸੇ ਨੂੰ ਨਹੀਂ ਜਾਣਦਾ ਇਹਨਾਂ ਚੋਂ, ਪਰ ਇਹਨਾਂ ਨੂੰ ਇਹੀ ਕਿਹਾ, ਇੱਕੋ ਗੱਲ ਕਿਹਾ, ਸਮਾਂ ਲੱਗੂਗਾ। ਜਿਹੜਾ ਜਿਹੜੀ ਯੂਨੀਅਨ ਧਰਨਾ ਨਹੀਂ ਦਊਗੀ, ਉਹਦਾ ਕੰਮ ਸਭ ਤੋਂ ਪਹਿਲੇ ਤੇ ਹੋਊਗਾ।
आज दिवाली का एक तोहफा पंजाब के मुलाजिमों को दिया जा रहा है पंजाब सरकार की तरफ से, लोगों द्वारा चुनी हुई उनकी अपनी सरकार की तरफ से, कि हम पंजाब में ओल्ड पेंशन स्कीम जो है वो लागू कर रहे हैं, ताकि मुलाजिमों को फायदा मिले और वो निश्चिंत होकर जो है अपनी जिंदगी व्यतीत कर सकें।
ਦਿੱਤਾ ਜਾ ਰਿਹਾ।
ਨਾ।
ਇਹਦਾ ਨਿਚੋੜ ਮੈਂ ਤੁਹਾਨੂੰ ਦੱਸਦਾ ਜੀ। ਨਿਚੋੜ ਇਹ ਹੈ ਕਿ ਸਰਕਾਰ, ਅਕਾਲੀ ਸਰਕਾਰ ਨੇ ਇੱਕ ਲੈਟਰ ਕੱਢਿਆ ਸੀਗਾ ਦੋ ਹਜ਼ਾਰ ਚੌਦਾਂ ਦੇ ਵਿੱਚ ਕਿ ਜਦ ਮੁਲਾਜ਼ਮਾਂ ਨੂੰ ਡੀਏ ਮਿਲੇਗਾ, ਉਦੋਂ ਹੀ ਆਈਏਐਸ ਤੇ ਆਈਪੀਐਸ ਅਧਿਕਾਰੀਆਂ ਨੂੰ ਡੀਏ ਮਿਲੇਗਾ। ਪਰ ਕਾਂਗਰਸ ਸਰਕਾਰ ਨੇ ਪਿਛਲੀ ਨੇ ਆ ਕੇ ਇਹ ਲੈਟਰ ਜਾਰੀ ਕੀਤਾ ਸੀ ਕਿ ਜਦ ਜਦ ਸੈਂਟਰ ਦਾ ਡੀਏ ਅਨਾਉਂਸ ਹੋ ਜੇ ਤਾਂ ਸਾਡੇ ਆਈਏਐਸ ਆਈਪੀਐਸ ਅਫਸਰਾਂ ਨੂੰ ਉਸੇ ਟਾਈਮ ਡੀਏ ਲਗਾ ਦਿੱਤਾ ਜਾਵੇ। ਅਸੀਂ ਇਹ ਚਾਹੁੰਦੇ ਹਾਂ ਕਿ ਮਾਨ ਸਾਹਿਬ ਮਾਨ ਸਾਹਿਬ ਇਹ ਜਿਹੜੀ ਇਹ ਚਿੱਠੀ ਤੇ ਗੌਰ ਕਰਨ ਅਕਾਲੀਆਂ ਦੀ, ਸਾਡੇ ਅਫਸਰਾਂ ਨੂੰ ਡੀਏ ਤਾਂ ਹੀ ਲੱਗੇ ਜਦ ਸਾਨੂੰ ਲੱਗੇ, ਕਿਉਂਕਿ ਉਹਨਾਂ ਦੀ ਤਨਖਾਹ ਵੀ ਪੰਜਾਬ ਦੇ ਖਜ਼ਾਨੇ ਜਾਂਦੀ ਆ, ਸਾਡੀ ਪੰਜਾਬ ਦੇ ਖਜ਼ਾਨੇ ਚ ਆਉਂਦੀ ਆ। ਜੇ ਖਜ਼ਾਨਾ ਘੱਟ ਆ, ਸਾਡੇ ਵਾਸਤੇ ਵੀ ਹੈ, ਅਧਿਕਾਰੀਆਂ ਵਾਸਤੇ ਵੀ ਆ। ਇੱਕ ਗਰੁੱਪ ਡੀ ਨੂੰ ਤਾਂ ਡੀਏ ਨਹੀਂ ਮਿਲਦਾ, ਇੱਕ ਗਰੁੱਪ ਉੱਚ ਅਧਿਕਾਰੀ ਆਈਏਐਸ ਆਈਪੀਐਸ ਅਫਸਰ, ਉਹਨੂੰ ਡੀਏ ਤੁਰੰਤ ਡੇਟ ਤੋਂ ਦੇ ਦਿੱਤਾ ਜਾਂਦਾ ਹੈ। ਸਾਡੀ ਇਹ ਮੰਗ ਹੈ ਕਿ ਜਦ ਅਫਸਰਾਂ ਨੂੰ ਡੀਏ, ਸਾਨੂੰ ਡੀਏ ਮਿਲੇ, ਉਸੇ ਟਾਈਮ ਅਧਿਕਾਰੀਆਂ ਨੂੰ।
ਇਹ ਤਾਂ ਅਫਸਰਾਂ ਨੇ ਖੁਦ ਹੀ ਕਰਨਾ, ਅਫਸਰ ਖੁਦ ਹੀ ਆਪ।
ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਲਾਜ਼ਮ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੁਰਾਣੀ ਪੈਨਸ਼ਨ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਪੁਰਾਣੀ ਪੈਨਸ਼ਨ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਰੱਦ ਕਰੋ, ਐਨਪੀਐਸ ਰੱਦ ਕਰੋ, ਰੱਦ ਕਰੋ, ਰੱਦ ਕਰੋ। ਹੋ ਗਿਆ ਕੰਪਲੀਟ।
ਸਟੇਜ ਦੇ ਉੱਤੇ ਪਹੁੰਚ ਕੇ ਆਪਦਾ ਸਥਾਨ ਗ੍ਰਹਿਣ ਕਰਨ। ਧੰਨਵਾਦ।
ਸਾਥੀ ਅੱਗੇ ਹਾਂ, ਆਹ ਬੈਠ ਜਾਓ ਤਾਂ ਜੋ ਹੋਣਾ। ਨਿਰਮਲ ਆਉਣਾ ਪੈਣਾ ਬਾਈ, ਗੋਡਾ ਲਾ ਕੇ, ਗੋਡਾ ਲਾ ਕੇ ਆਂਤੇ ਉਹਨਾਂ ਦੇ ਤਾਂ ਗੋਡੇ।
ਤੁਸੀਂ ਆ ਜਾਓ ਸਾਥੀਓ, ਬੈਠੋ।
ਆ ਜਾਓ ਬਾਈ, ਆ ਜਾਓ।
ਇੱਧਰ ਤਾਂ ਠੀਕ ਹੈ।
ਇੱਧਰ ਆਇਓ ਤਿੰਨ ਕੁ ਜਾਣੇ ਯਾਰ।
ਸਾਥੀਓ, ਅੱਜ ਦਾ ਪ੍ਰੋਗਰਾਮ ਦੇ ਵਿੱਚ ਥੋੜਾ ਜਿਹਾ ਆਪਾਂ ਹੋਰ ਐਕਟਿਵ ਹੋਈਏ, ਕਿਉਂਕਿ ਆਪਣੀ ਗੱਲਾਂ ਜਿਹੜੀਆਂ ਉਹਨਾਂ ਨੂੰ ਆਪਾਂ ਖਤਮ ਕਰੀਏ ਤੇ ਇੱਧਰ ਧਿਆਨ ਦਈਏ, ਤੇ ਸ਼ੁਰੂਆਤ ਦੇ ਲਈ ਜੈਕਾਰਾ ਲਾਉਣਾ ਬਹੁਤ ਜ਼ਰੂਰੀ ਹੈ।
ਇੱਧਰ ਆਇਓ ਬਈ।
ਜਿੰਦਾਬਾਦ। ਜੈਕਾਰੇ ਦਾ ਜਵਾਬ ਜਿਹੜਾ ਹੈ ਉਹ ਅਧਿਆਪਕ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਅਧਿਆਪਕ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਇਹ ਪੰਜਾਬ ਦੇ ਜਿਹੜੇ ਲੋਕ ਹਮੇਸ਼ਾ ਜਿਹੜੇ
ਬਹਾਲ ਕਰੋ,
ਜਿਨ੍ਹਾਂ ਨੇ ਨੱਬੇ ਪਰਸੈਂਟ
ਬਹਾਲ ਕਰੋ, ਹਾਈ ਕੋਰਟ ਦੇ ਫੈਸਲੇ ਜਨਰਲਾਈਜ਼ ਕਰੋ, ਅਧਿਆਪਕ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਅਧਿਆਪਕ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਪੰਜਾਬ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਪੰਜਾਬ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਪੰਜਾਬ ਸਕੇਲ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਅਧਿਆਪਕ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ।
ਜਿਹੜਾ ਹਰਪ੍ਰੀਤ ਬਾਦਲ ਦਾ ਦੂਜਾ ਭਰਾ ਪੀਪਾ ਮੰਤਰੀ, ਇਸ ਨੂੰ ਪਤਾ ਚੱਲ ਜਾਏ।
ਆਜੋ ਪਿੱਛੇ ਆ ਵੀਰੇ।
ਪੀਪਾ ਮੰਤਰੀ ਤੋਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਦੀ ਜ਼ਬਾਨਤਾਂ ਜਿਹੜੀ ਉਹ ਜ਼ਬਤ ਕਰਵਾਈਆਂ ਜਾਣਗੀਆਂ। ਸੋ ਅੱਜ ਦਾ ਜਿਹੜਾ ਪ੍ਰੋਗਰਾਮ
ਪੰਜਾਬ ਸਕੇਲ ਬਹਾਲ ਕਰੋ, ਬਹਾਲ ਕਰੋ, ਪੰਜਾਬ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਸਕੇਲ ਬਹਾਲ ਜਿੰਦਾਬਾਦ, ਜਿੰਦਾਬਾਦ।
ਜਿਹੜੇ ਸਾਡੇ ਸਾਥੀ ਪਹੁੰਚੇ, ਉਹਨਾਂ ਦਾ ਧੰਨਵਾਦ। ਇੱਧਰ ਇੱਕ ਦਾ ਸਪੋਰਟ ਦਿੰਦੇ ਹੋਏ ਡੀਟੀਐਫ ਪੁਰਾਣੀ ਪੇ ਪੈਨਸ਼ਨ ਬਹਾਲੀ ਫਰੰਟ ਦੇ ਵੱਲੋਂ ਸਾਥੀ ਆਏ ਨੇ। ਜੈਕਾਰੇ ਦਾ ਜਵਾਬ ਸਾਰੇ ਸਾਥੀ ਨੇ ਰਲ ਕੇ ਦੇਣਾ ਹੈ। ਪੰਜਾਬ ਸਰਕਾਰ ਮੁਰਦਾਬਾਦ, ਪ੍ਰਾਪਤੀ ਜਥੇਬੰਦੀਆਂ ਏਕਤਾ ਜਿੰਦਾਬਾਦ, ਡੀਟੀਐਫ ਯੂਨਿਟ ਡੀਟੀਐਫ ਫਰੰਟ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਲੜਾਂਗੇ ਬਈ ਲੜਾਂਗੇ, ਲੋਕ ਏਕਤਾ ਜਿੰਦਾਬਾਦ, ਲੋਕ ਏਕਤਾ ਜਿੰਦਾਬਾਦ। ਸੋ ਡੀਟੀਐਫ ਸੂਬਾ ਪ੍ਰਧਾਨ ਵਿਕਰਮ ਦੇਵ ਜੀ ਆਪਣੇ ਇਸ ਧਰਨੇ ਦੇ ਵਿੱਚ ਜਿਹੜਾ ਸ਼ਮੂਲੀਅਤ ਕਰ ਚੁੱਕੇ ਨੇ। ਸੋ ਉਹਨਾਂ ਨੂੰ ਬੇਨਤੀ ਹੈ ਕਿ ਉਹ ਫਰੰਟ ਤੇ ਆਉਣ। ਸੂਬਾ ਪ੍ਰਧਾਨ ਵਿਕਰਮ ਦੇਵ ਜੀ ਨੂੰ ਬੇਨਤੀ ਹੈ ਕਿ ਉਹ ਆਪਣੇ ਸਟੇਜ ਦੇ ਉੱਪਰ ਜ਼ਰੂਰ ਆਉਣ। ਉਸ ਦੇ ਨਾਲ ਸਾਡੇ ਭਰਾਤਰੀ ਜਥੇਬੰਦੀਆਂ ਦੇ ਵਿੱਚੋਂ ਅਤਿੰਦਰਪਾਲ ਘੱਗਾ ਜੀ, ਇਹ ਆਏ ਹੈ ਸਾਡੇ ਪੁਰਾਣੀ ਪੁਰਾਣੀ ਪੈਨਸ਼ਨ ਪ੍ਰਾਪਤੀ ਫਰੰਟ ਤੋਂ ਅਤਿੰਦਰ ਘੱਗਾ ਜੀ, ਪਲੀਜ਼ ਉਹਨਾਂ ਨੂੰ ਬੇਨਤੀ ਹੈ ਕਿ ਉਹ ਸਟੇਜ ਤੇ ਆ ਜਾਣ। ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ, ਜਿਨ੍ਹਾਂ ਦੇ ਸੂਬਾ ਪ੍ਰਧਾਨ ਮਨਜੀਤ ਸਿੰਘ ਧਨੇਰ, ਇਹ ਅੱਜ ਦੇ ਨਹੀਂ, ਜਦੋਂ ਤੋਂ ਅਸੀਂ ਬੇਰੁਜ਼ਗਾਰ ਸੀਗੇ, ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਜਿਹੜੇ ਲੜਦੇ ਰਹੇ, ਸਾਡੇ ਧਰਨਿਆਂ ਦੇ ਵਿੱਚ ਉਹਨਾਂ ਨੇ ਬਹੁਤ ਵੱਡੇ ਪੱਧਰ ਤੇ ਜਿਹੜੀ ਸ਼ਮੂਲੀਅਤ ਕੀਤੀ ਹੈ, ਹਰੇਕ ਥਾਂ ਤੇ ਸਾਡਾ ਜਿਹੜਾ ਉਹਨਾਂ ਨੇ ਸਹਿਯੋਗ ਦਿੱਤਾ ਹੈ। ਸੋ ਉਹਨਾਂ ਦੇ ਆਗੂ ਸਾਹਿਬਾਨ ਨੂੰ ਬੇਨਤੀ ਹੈ ਕਿ ਉਹ ਸਟੇਜ ਤੇ ਜਿਹੜੇ ਉਹ ਜ਼ਰੂਰ।
ਸਭ ਤੋਂ ਪੜ੍ਹੇ ਲਿਖੇ ਨੌਜਵਾਨ ਨੇ, ਇਹਨਾਂ ਦੇ ਨਾਲ ਦੇਖੋ ਕੀ ਵਾਪਰ ਰਿਹਾ। ਮੁਰਦਾਬਾਦ, ਮੁਰਦਾਬਾਦ।
ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।